ਬਹੁਤ ਹੀ ਨਿੰਦਣਯੋਗ ਘਟਨਾ ਜੀ, ਸਾਨੂੰ ਬਹੁਤ ਮਤਲਬ ਵੀ ਹਿਰਦੇ ਤੋਂ ਦੁੱਖ ਹੋਇਆ ਵਾ। ਜਿਹੜੇ ਵੀ ਬੰਦੇ ਨੇ ਇਹ ਘਟਨਾ ਕੀਤੀ ਹੈ, ਅਸੀਂ ਤੇ ਸਰਕਾਰ ਕੋਲ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਨੇ ਇਹ ਘਟਨਾ ਕੀਤੀ, ਬਾਬਾ ਸਾਹਿਬ ਜੀ ਦੇ ਬੁੱਤ ਦੇ ਉੱਤੇ ਹਥੌੜੇ ਮਾਰਨ ਦੀ ਜੁਰਤ ਕੀਤੀ ਆ, ਸੰਵਿਧਾਨ ਦੀ ਮੂਰਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਸ਼ਰੇਆਮ ਬਾਜ਼ਾਰ ਦੇ ਵਿੱਚ ਖਿਲਾਰ ਕੇ ਇਹਨੂੰ ਫਾਂਸੀ ਹੋਣੀ ਚਾਹੀਦੀ ਆ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਦਾਸ ਦਾ ਨਾਂ ਜੀ ਜਥੇਦਾਰ ਬਾਬਾ ਪੰਜਾਬ ਸਿੰਘ ਸੁਲਤਾਨਵਿੰਡ, ਮਿਸਲ ਬਾਬਾ ਨਿਧਾਨ ਸਿੰਘ ਪੰਜ ਜਥਾ।
ਇਹ ਪੂਰੀ ਜਿਹੜੀ ਘਟਨਾ ਹੋਈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਨਿੰਦਣਯੋਗ ਘਟਨਾ ਜੀ, ਸਾਨੂੰ ਬਹੁਤ ਮਤਲਬ ਵੀ ਹਿਰਦੇ ਤੋਂ ਦੁੱਖ ਹੋਇਆ ਵਾ। ਜਿਹੜੇ ਵੀ ਬੰਦੇ ਨੇ ਇਹ ਘਟਨਾ ਕੀਤੀ ਹੈ, ਅਸੀਂ ਤੇ ਸਰਕਾਰ ਕੋਲ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਜਿਹੜੇ ਬੰਦੇ ਨੇ ਇਹ ਘਟਨਾ ਕੀਤੀ, ਬਾਬਾ ਸਾਹਿਬ ਜੀ ਦੇ ਬੁੱਤ ਦੇ ਉੱਤੇ ਹਥੌੜੇ ਮਾਰਨ ਦੀ ਜੁਰਤ ਕੀਤੀ ਆ, ਸੰਵਿਧਾਨ ਦੀ ਮੂਰਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਸ਼ਰੇਆਮ ਬਾਜ਼ਾਰ ਦੇ ਵਿੱਚ ਖਿਲਾਰ ਕੇ ਇਹਨੂੰ ਫਾਂਸੀ ਹੋਣੀ ਚਾਹੀਦੀ ਆ। ਜਿਹੜੀ ਫਾਂਸੀ ਅੰਦਰ ਜਾ ਕੇ ਜੇਲ੍ਹਾਂ ਦੇ ਉੱਤੇ ਹੁੰਦੀ, ਉਹ ਨਹੀਂ ਫਾਂਸੀ, ਇਹੋ ਜਿਹੇ ਬੰਦੇ ਨੂੰ ਫਾਂਸੀ ਜਿਹੜੀ ਬਾਜ਼ਾਰ ਦੇ ਵਿੱਚ ਸ਼ਰੇਆਮ ਸੰਗਤ ਦੇ ਵਿੱਚ ਫਾਂਸੀ ਹੋਣੀ ਚਾਹੀਦੀ ਆ, ਤਾਂ ਕਿ ਜੋ ਇਹਦਾ ਅਗਾਂਹ ਅੱਗੇ ਤੋਂ ਕੋਈ ਇਹੋ ਜਿਹੀ ਕੋਈ ਕੋਝੀ ਹਰਕਤ ਨਾ ਕਰ ਸਕੇ। ਸਾਡਾ ਜਿਹੜਾ ਵਾ ਮਨ ਬਹੁਤ ਦੁਖੀ ਆ, ਜਦੋਂ ਬਾਬਾ ਸਾਹਿਬ ਜੀ ਦੀ ਜੋ ਮੂਰਤ ਦੇ ਉੱਤੇ ਇਹਨੇ ਇਹੋ ਜਿਹਾ ਜਿਹੜੇ ਘਟਨਾਕ੍ਰਮ ਕੀਤਾ, ਜਿਹੜਾ ਬਾਬਾ ਜੀ ਸਾਹਿਬ ਜੀ ਨੂੰ ਹਥੌੜੇ ਮਾਰੇ ਆ, ਉਹ ਹਥੌੜੇ ਮੈਂ ਇਹ ਕਹਾਂਗਾ ਬਾਬਾ ਜੀ ਦੇ ਸਟੈਚੂ ਤੇ ਨਹੀਂ, ਉਹ ਸਾਡੇ ਦਿਲ ਤੇ ਵੱਜੇ ਨੇ।